ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਖੜੇ ਜੀ ਪਿੰਡ ਸੋਹਲ ਵਿੱਚ, ਆਪਣੇ ਨਾਲ ਹੈ ਗੁਰਪ੍ਰੀਤ ਸਿੰਘ ਵੀਰ। ਇਹਨਾਂ ਕੋਲ ਦਵਾਈ ਹੈ ਜੀ ਹਿਪ ਗਰੋ। ਇਹ ਦਵਾਈ ਹੈ ਜੀ ਪਸ਼ੂਆਂ ਵਾਸਤੇ, ਜੇ ਡੰਗਰ ਹੀਟ ਨਹੀਂ ਆਉਂਦੇ, ਬੋਲਦੇ ਨਹੀਂ ਗੇ ਜਾਂ ਪਸ਼ੂ ਖਰਾਬ ਹੁੰਦੇ ਆ। ਅੱਜ ਆਪਣੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਅੱਜ ਆਪਾਂ ਕਿਹੜੀ ਨਵੀਂ ਜਾਣਕਾਰੀ ਦੇਣੀ ਹੈ ਜੀ?
ਇਹ ਹਿਪਗਰੋ ਪਾਊਡਰ ਹੈ ਜੀ।
ਅੱਛਾ ਜੀ।
ਔਂਸਰ ਝੋਟੀਆਂ ਕੱਟੀਆਂ ਵਾਸਤੇ।
ਅੱਛਾ ਜੀ, ਔਂਸਰ ਕਿਹੜੀ ਨੰਬਰ?
ਔਂਸਰ ਜਿਸ ਤਰ੍ਹਾਂ ਮਤਲਬ ਆਪਾਂ ਛੋਟਾ ਬੱਚਾ ਤਿਆਰ ਕਰਦੇ ਹਾਂ।
ਹਾਂ।
ਅਜੇ ਜਿੰਨੇ ਹਾਲੇ ਤੱਕ ਪਹਿਲਾ ਸੂਆ ਸੂਣਾ ਹੋਵੇ, ਚਾਹੇ ਨਵੀਂ ਹੋਣਾ ਹੋਵੇ, ਉਹਨੂੰ ਆਪਾਂ ਔਂਸਰ ਕਹਿ ਦਿੰਦੇ ਆ।
ਸੂਣਾ ਹੋਵੇ, ਠੀਕ ਆ।
ਠੀਕ ਆ ਨਾ?
ਠੀਕ ਆ।
ਜਿਸ ਤਰ੍ਹਾਂ ਆਪਾਂ ਝੋਟੀ ਜਵਾਨ ਹੋ ਗਈ ਆ, ਪਹਿਲੇ ਸੂਏ ਆਪਾਂ ਨੇ ਵੀ ਨਵੀਂ ਹੋ ਗਿਆ, ਆਪਾਂ ਉਹ ਹੋ ਜੂਗੀ, ਹੈਨਾ?
ਹਾਂ ਹਾਂ, ਛੇਤੀ ਬਣਦੀ ਨਹੀਂ ਗੀ।
ਹਾਂ, ਛੇਤੀ ਬਣਦੀ ਨਹੀਂ, ਕਿਉਂਕਿ ਉਹਦਾ weight ਹੁੰਦਾ ਘੱਟ।
ਠੀਕ
ਆਹ ਪਾਊਡਰ ਦੇ ਨਾਲ ਉਹਦਾ weight ਵੀ ਮੁਕੰਮਲ ਹੋ ਜੂ।
ਤੱਤ ਪੂਰੇ ਹੋ ਜਾਂਦੇ ਆ।
ਹਾਂ।
ਠੀਕ ਆ।
ਤੇ ਹੀਟ ਤੇ ਵੀ ਆ ਜੂ।
ਠੀਕ ਆ।
ਤੇ ਰਿਜ਼ਲਟ ਵੀ ਸਹੀ ਮਿਲੂ।
ਠੀਕ ਆ, ਹਿਪ ਗਰੋ।
ਹਾਂਜੀ।
ਇਹ ਦੇਣਾ ਕਿਵੇਂ ਹੈ ਜੀ?
ਇਹ ਇੱਕ ਚਮਚਾ ਰੋਜ਼ ਦਾ ਹੈ।
ਅੱਛਾ, ਇੱਕ ਚਮਚਾ ਡੇਲੀ।
ਇਹਦੇ ਵਿੱਚ ਹੀ ਚਮਚਾ ਵਾ।
ਠੀਕ ਆ।
ਉਹ ਭਰਨਾ ਤੇ ਇੱਕੋ ਦੇਣਾ ਦਿਹਾੜੀ ਦਾ।
ਅੱਛਾ, ਇੱਕ ਦੇਣਾ ਵਾ।
ਹਾਂ।
ਤੇ ਕਿਹਨੂੰ ਕਿਹਨੂੰ ਪਾ ਸਕਦੇ ਆ ਇਹ?
ਇਹ ਆਪਾਂ ਤੁਸੀਂ ਜਿੱਦਾਂ ਲਾ ਲਓ ਵੀ 10 ਕੁ ਮਹੀਨਿਆਂ ਤੋਂ ਤਾਂਹ ਜਵਾਕ ਜਿਹੜਾ ਆ, 7, 8, 10 ਮਹੀਨਿਆਂ ਦਾ, ਉਦੋਂ ਤੋਂ ਆਪਾਂ ਸਟਾਰਟ ਕਰ ਸਕਦੇ ਆ।
ਹਾਂ ਹਾਂ। ਹਾਂ ਹਾਂ। ਠੀਕ ਆ।
ਤੇ 2 ਸਾਲ ਦੀ ਝੋਟੀ ਤੱਕ ਆਪਾਂ ਇਹਨੂੰ ਪਾ ਸਕਦੇ ਆ।
ਪਾ ਸਕਦੇ ਆ।
ਹਾਂ, ਪਰ ਕਈ ਬੰਦਿਆਂ ਨੇ ਰਿਜ਼ਲਟ ਲੈ ਲਿਆ ਵੀ ਜਿਸ ਤਰ੍ਹਾਂ ਮੇਰੇ ਤੋਂ ਚਾਰ ਪੰਜ ਝੋਟੀਆਂ ਔਂਸਰਾਂ ਸੀ, ਉਹਨਾਂ ਸੱਤ ਅੱਠ ਪੈਕਟ ਲਵਾ ਲਏ।
ਹਾਂ ਹਾਂ। ਹਾਂ ਹਾਂ।
ਤੇ ਪਾਉਣਾ ਨਾ ਔਂਸਰਾਂ ਝੋਟੀਆਂ ਨੂੰ ਹੀ।
ਹਾਂ।
ਉਹ ਜਿਹੜੀਆਂ ਵੱਡੀਆਂ ਗਾਵਾਂ ਸੀ, ਉਹ ਵੀ ਡਾਊਨ ਪਨ ਵਿਖਾਉਂਦੀਆਂ ਸੀ।
ਹਾਂ।
ਉਹ ਇੱਕ ਇੱਕ ਚਮਚਾ ਉਹਨਾਂ ਨੂੰ ਵੀ ਪਾਈ ਗਿਆ ਤੇ ਉਹ ਵੀ ਸੈੱਟ ਹੋ ਗਈਆਂ।
ਉਹ ਵੀ ਤਿਆਰ ਹੋ ਗਈਆਂ।
ਉਹ ਵੀ ਸੈੱਟ ਹੋ ਗਈਆਂ।
ਠੀਕ ਆ।
ਉਹ ਵੀ ਸਾਰੇ ਕਹਿੰਦੇ, ਬਾਈ ਮੈਂ ਇਸ ਵਕਤ 2 ਮਹੀਨੇ ਦੇ ਵਿੱਚ ਮੈਂ ਵੀਡੀਓ ਅਪਲੋਡ ਕਰਨ ਲੱਗਾ 6 ਮਹੀਨੇ ਬਾਅਦ।
ਠੀਕ ਆ।
4-5 ਮਹੀਨੇ ਹੋ ਗਏ ਆ ਵੀਡੀਓ ਅਪਲੋਡ ਨਹੀਂ ਆਪਾਂ ਉਸ ਤੋਂ ਬਾਅਦ ਆਪਣਾ ਵਿਕ ਗਿਆ ਵਾ 500 ਪੈਕਟ ਤਾਂ ਪਿੰਡ 'ਚ ਹੀ ਲੱਗ ਗਿਆ।
ਨਹੀਂ ਪਾਈ, ਹਾਂ। ਹਾਂ।
ਤੇ ਬਾਹਰ ਜਿਹੜਾ ਗਿਆ ਵੱਖਰਾ ਗਿਆ।
ਠੀਕ ਠੀਕ ਆ।
ਹਾਂ, ਰਿਜ਼ਲਟ ਹਾਲੇ ਵੀ ਲੋਕੀ ਮੰਗੀ ਜਾਂਦੇ ਆ।
ਫੋਨ ਕਰਦੇ ਮੰਗਦੇ ਜੀ।
ਹਾਂ।
ਆਹ ਤੁਸੀਂ ਵੇਖ ਸਕਦੇ ਹਿਪ ਗਰੋ ਵੈਟਰੀਨਾ ਕੰਪਨੀ ਦਾ ਜੀ, ਬਹੁਤ ਵਧੀਆ।
ਪੈਕਿੰਗ ਇਹਦੀ।
1 ਕਿਲੋ ਪੈਕਿੰਗ ਆ, ਬਹੁਤ ਵਧੀਆ ਮਤਲਬ ਰਿਜ਼ਲਟ ਇਹਦਾ। ਅਸੀਂ ਬਥੇਰੇ ਪੀਸ ਅੱਗੇ ਵੇਚੇ ਆ, ਤੇ ਤੁਸੀਂ ਇਹ ਵੀਰ ਜੀ ਨਾਲ ਕਰਕੇ ਸੰਪਰਕ ਇਹ ਮੰਗਾ ਸਕਦੇ ਜੀ। ਇਹ ਆਪਾਂ ਨੂੰ ਮਿਲੂ ਕਿੱਥੋਂ?
ਇਹ ਜਿਹੜਾ, ਇਹ ਤਾਂ ਆਪਣੇ ਕੋਲ ਮਿਲਣਾ ਵਾ।
ਠੀਕ ਆ।
ਹਾਂਜੀ।
ਸਟੋਰ ਤੋਂ ਨਹੀਂ ਮਿਲੂਗਾ?
ਨਹੀਂ ਨਹੀਂ, ਸਟੋਰ ਤੇ ਨਾ ਬ੍ਰਾਂਚ ਹੀ ਨਹੀਂ ਕੱਲੀ ਕਿਤੇ।
ਅੱਛਾ, ਬ੍ਰਾਂਚ ਨਹੀਂ ਹੈਗੀ।
ਹਾਂ, ਸਟੋਰ ਤੇ ਲੈ ਲਿਆ ਨਹੀਂ ਸਮਾਨ ਕੇ।
ਆਪਣੇ ਕੋਲ ਕਿਵੇਂ ਮਿਲੂਗਾ?
ਆਪਾਂ ਦੇ ਦਾਂਗੇ ਜੀ 460 ਦਾ।
ਠੀਕ ਆ।
ਇੱਕ ਪੈਕਟ। ਇਹਦਾ 10 ਰੁਪਏ ਰੇਟ ਹੁਣ ਵਧਿਆ ਵਾ।
ਠੀਕ ਆ।
ਪਹਿਲਾਂ ਇਹ ਆਪਾਂ 450 ਦਾ ਵੇਚਦੇ ਹਾਂ।
ਹਾਂ ਹਾਂ।
ਠੀਕ ਹੈ ਜੀ।
ਠੀਕ ਆ।
ਤੇ ਹੁਣ ਇਹਦਾ 10 ਰੁਪਏ ਰੇਟ ਇਹਦਾ ਮਾਰਚ ਮਹੀਨੇ ਤੋਂ ਵਧਿਆ ਹੈ।
460 ਰੁਪਏ।
ਹਾਂ, 460 ਰੁਪਏ।
ਠੀਕ ਆ।
ਜਿਹੜਾ ਦਾ।
ਤੇ ਬਾਕੀ ਇਹ ਤੁਸੀਂ ਤੁਹਾਨੂੰ ਕਿਵੇਂ ਮਤਲਬ ਲੈਣਾ ਹੋਵੇ, ਉਹ ਕਿਵੇਂ ਲਊ ਕਸਟਮਰ ਆਣ ਕੇ?
7-10 ਕਿਲੋਮੀਟਰ ਦੀ ਘੇਰੇ ਤੇ ਆਪਾਂ ਕਰ ਦਾਂਗੇ, ਤੇ ਜੇ ਕੋਈ ਬੰਦਾ ਦੂਰ ਦਾ ਆਊਗਾ, ਉਹਦੇ ਨਾਲ ਵੀ ਪੈਂਡਾ ਐਡਜਸਟ ਹੋ ਜੂ।
ਠੀਕ ਹੈ, ਮਤਲਬ ਤੁਸੀਂ ਆਪ ਹੀ ਦੇ ਆਓਗੇ?
ਚਲੋ ਜੇ 5-6 ਪੈਕਟ ਇਕੱਠੇ ਮੰਗਵਾਉਂਦਾ ਤੇ ਉਹਦੇ ਨਾਲ ਪੈਂਡਾ ਜਿਹੜਾ ਐਡਜਸਟ ਹੋ ਜਾਊਗਾ।
ਮਤਲਬ ਤੁਸੀਂ ਆਪ ਦੇ ਕੇ ਆਓਗੇ?
ਹਾਂ, ਦੇ ਦਾਂਗੇ ਗੱਲ ਵਿਚਾਰਾ।
ਠੀਕ ਹੈ।
ਹਾਂਜੀ।
ਤੇ ਜੇ ਕੋਈ ਲਾਗੇ ਬੰਨੇ ਫਿਰ ਆਪ ਆ ਜਾਏ ਨਾ?
ਲਾਗੇ ਬੰਨੇ ਦਾ ਜੇ ਚਾਹੇ ਕਿ ਵੀਰ ਭਰਾ ਵੀ ਜਾਂਦੇ ਆ।
ਹਾਂ ਹਾਂ।
ਤੇ ਹੁਣ ਆਪਣੇ ਕੋਲ ਪਰਸੋਂ 25 ਪੈਕਟ ਆਏ ਸੀ।
ਠੀਕ ਆ।
15 ਕੱਲ ਵੇਚ ਕੇ 10 ਹੀ ਰਹਿ ਗਏ ਆ। ਉਹ ਵੀ ਅੱਜ ਮੇਰੇ ਹਿਸਾਬ ਨਾਲ ਸ਼ਾਮ ਨੂੰ ਪੰਜ ਚਲੇ ਜਾਣੇ, ਪੰਜ ਹੀ ਰਹਿ ਜਾਣੇ ਆ।
ਠੀਕ ਆ। ਠੀਕ ਆ।
ਹਾਂਜੀ।
ਠੀਕ, ਆਪਣਾ ਐਡਰੈਸ ਬੋਲ ਦਿਓ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ, ਅੱਡਾ ਝਬਾਲ।
ਹਾਂਜੀ। ਹੂੰ ਹੂੰ। Mobile number?
99150 ਤੇ 48814।
ਆਪਾਂ ਮੋਬਾਈਲ ਨੰਬਰ ਸਕਰੀਨ ਚਾਲੂ ਕਰ ਦਾਂਗੇ, ਤੁਸੀਂ ਨੰਬਰ ਤੇ ਕਰਕੇ ਕਾਲ ਅੱਜ ਜਦੋਂ ਮਰਜ਼ੀ ਮਿਲ ਸਕਦੇ ਜੀ। ਸੋ ਚੈਨਲ ਨੂੰ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ।